ਮੀਟਿੰਗ ਰੱਖਦੇ ਆ।
ਹਾਂਜੀ।
9 ਮੀਟਿੰਗਾਂ ਰੱਖੀਆਂ ਸਾਡੇ ਮਜ਼ਦੂਰ ਜਥੇਬੰਦੀਆਂ, 9 ਮੀਟਿੰਗ, 9 ਮੀਟਿੰਗਾਂ ਸਾਨੂੰ ਲਿਖਤੀ ਦਿੱਤੀਆਂ, ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡੇ ਮਜ਼ਦੂਰ ਆਗੂਆਂ ਦੇ ਨਾਲ ਗੱਲ ਨਹੀਂ ਕੀਤੀ।
ਹਾਂਜੀ ਹਾਂਜੀ। ਹੂੰ ਹੂੰ। ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਤੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ, ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ। ਅੱਛਾ, ਗੱਲ ਗੱਲ ਨਹੀਂ ਬਈ।
ਸਾਡੇ ਮਸਲੇ ਗੱਲ ਤਾਂ ਦੂਰ ਦੀ ਗੱਲ ਆ, ਮਸਲੇ ਹੱਲ ਤਾਂ ਕੀ ਕਹਿੰਦੇ, ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ, ਮੀਟਿੰਗ ਹੀ ਨਹੀਂ ਕੀਤੀ ਗਈ।
ਅੱਛਾ ਜੀ, ਅੱਛਾ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਇਸ ਕਰਕੇ ਅਸੀਂ ਕਹਿੰਦੇ ਆ ਵੀ ਕਿਉਂ ਨਹੀਂ ਉਹ ਕੀਤੀ ਮੀਟਿੰਗ, ਅਸੀਂ ਉਹਨਾਂ ਤੋਂ ਸਵਾਲ ਪੁੱਛ
ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੈਂ ਮੀਟਿੰਗ ਕਰਾਊਂਗਾ। ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਹੈ ਸਿਸਟਮ, ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ, ਤੇ ਹੌਲੀ ਹੌਲੀ ਹੋਊਗਾ ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ।
ਮੀਟਿੰਗ ਰੱਖਦੇ ਆ।
ਹਾਂਜੀ।
9 ਮੀਟਿੰਗਾਂ ਰੱਖੀਆਂ ਸਾਡੇ ਮਜ਼ਦੂਰ ਜਥੇਬੰਦੀਆਂ, 9 ਮੀਟਿੰਗ, 9 ਮੀਟਿੰਗਾਂ ਸਾਨੂੰ ਲਿਖਤੀ ਦਿੱਤੀਆਂ, ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡੇ ਮਜ਼ਦੂਰ ਆਗੂਆਂ ਦੇ ਨਾਲ ਗੱਲ ਨਹੀਂ ਕੀਤੀ।
ਹਾਂਜੀ ਹਾਂਜੀ। ਹੂੰ ਹੂੰ।
ਸਾਡੇ ਮਸਲੇ ਗੱਲ ਤਾਂ ਦੂਰ ਦੀ ਗੱਲ ਆ, ਮਸਲੇ ਹੱਲ ਤਾਂ ਕੀ ਕਹਿੰਦੇ, ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਹੀ ਨਹੀਂ ਕੀਤੀ, ਮੀਟਿੰਗ ਹੀ ਨਹੀਂ ਕੀਤੀ ਗਈ।
ਅੱਛਾ, ਗੱਲ ਗੱਲ ਨਹੀਂ ਬਈ। ਅੱਛਾ ਜੀ, ਅੱਛਾ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਇਸ ਕਰਕੇ ਅਸੀਂ ਕਹਿੰਦੇ ਆ ਵੀ ਕਿਉਂ ਨਹੀਂ ਉਹ ਕੀਤੀ ਮੀਟਿੰਗ, ਅਸੀਂ ਉਹਨਾਂ ਤੋਂ ਸਵਾਲ ਪੁੱਛ।
ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਮੈਂ ਮੀਟਿੰਗ ਕਰਾਊਂਗਾ।
ਮੈਂ ਮੀਟਿੰਗ ਕਦੋਂ ਇਹ ਇਸ ਤੋਂ ਪਹਿਲਾਂ ਬਹੁਤ ਵਾਰੀ ਵਿਸ਼ਵਾਸ ਹੋਇਆ।
ਆ ਹੁਣ ਆ ਦੇਖ ਲਓ, ਵੋਟਾਂ ਤੋਂ ਪਹਿਲਾਂ ਪਹਿਲਾਂ ਜੇ ਹੋ ਸਕੇ ਮੈਂ ਉਦੋਂ ਪਹਿਲਾਂ ਕਰਾ ਦੂੰ।
ਤੁਸੀਂ ਸਾਨੂੰ ਲਿਖਤੀ ਦਿੰਦੇ ਹੋ ਇਸ ਗੱਲ ਦਾ ਵੀ ਲਿਖਤੀ ਦਿੰਦੇ ਵੀ ਅਸੀਂ ਮੀਟਿੰਗ ਕਰਾ ਦੇ, ਲਿਖਤੀ ਮੀਟਿੰਗ ਦਿੰਦੇ ਵੀ ਕਦੋਂ ਦੀ ਮੀਟਿੰਗ ਕਰਾਉਣੀ।
ਕੀ? ਮੈਂ ਮਹਾ ਲਿਖ ਕੇ ਲੈ ਲਓ ਮੈਥੋਂ, ਮੈਂ ਕਰਾ ਦੇਣਾ, ਪਰ ਅਜੇ ਬਿਜ਼ੀ ਨੇ ਉਹ ਥੋੜਾ ਜਿਹਾ, ਪਰ ਮੈਂ ਮੀਟਿੰਗ ਤੁਹਾਡੀ ਜ਼ਰੂਰ ਕਰਾ ਦੂੰ।
ਮੈਂ ਕਿਹਾ ਉਹ ਸਦਾ ਜੀ ਬਿਜੀ ਰਹਿੰਦੇ ਨਾ, ਰੌਲਾ ਤੇ ਆ।
ਮੈਂ ਮੀਟਿੰਗ ਕਰਾ ਦੂੰਗਾ ਤੁਹਾਡੀ, ਹੋਰ ਦੱਸੋ।
ਅਸੀਂ ਜਦੋਂ ਵੀ ਮੁੱਖ ਮੰਤਰੀ ਨਾਲ ਪ੍ਰਕਾਸ਼ ਸਿੰਘ ਬਾਦਲ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਜਥੇਬੰਦੀਆਂ ਦੀਆਂ, ਕੈਪਟਨ ਨਾਲ ਹੁੰਦੀਆਂ ਰਹੀਆਂ ਤੇ ਚੰਨੀ ਨਾਲ ਵੀ ਹੁੰਦੀਆਂ ਰਹੀਆਂ, ਇਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ ਸਾਡੇ ਨਾਲ।
ਕੋਈ ਨਹੀਂ, ਮੈਂ ਤੁਹਾਡੀ ਮੀਟਿੰਗ ਕਰਾ ਦੂੰਗਾ ਉਹਨਾਂ ਨਾਲ।
ਠੀਕ ਹੈ ਨਾ ਗੱਲ? ਅੱਜ ਤੁਸੀਂ ਆ ਗਏ। ਅੱਛਾ, ਦੂਜੀ ਗੱਲ ਵੀ ਸਾਡੇ ਮਜ਼ਦੂਰਾਂ ਨੂੰ ਇੱਕ ਵੀ ਜਦੋਂ ਉਹਨਾਂ ਨਾਲ ਕੋਈ ਮਜ਼ਦੂਰਾਂ ਦਾ ਮਸਲਾ ਹੱਲ ਕੀਤਾ, ਉਹ ਦੱਸਣ ਵੀ ਆਹ ਮਜ਼ਦੂਰਾਂ ਦਾ ਕੀਤਾ।
ਮੈਂ ਤੁਹਾਡੇ ਸਾਰੀਆਂ ਜਿਹੜੀਆਂ ਮੰਗਾਂ ਨੇ, ਤੁਸੀਂ ਇੱਕ ਮੰਗ ਪੱਤਰ ਬਣਾ ਦਿਓ ਜੋ ਵੀ ਹੈ, ਉਹ ਮੈਂ ਤੁਹਾਡੀਆਂ ਸਾਰੀਆਂ ਉਹਨਾਂ ਕੋਲ ਤੁਹਾਡੀ ਮੀਟਿੰਗ ਵੀ ਕਰਾ ਦੂੰ।
5 ਸਾਲਾਂ ਵਿੱਚ ਸਰਕਾਰ ਨੇ ਮਸਲੇ ਹੱਲ ਕਰਨੇ ਆ, ਤੁਸੀਂ ਕਹਿੰਦੇ ਆ, ਤੁਹਾਡੀ ਨੂੰ ਬੈਟ ਆਉਂਦੀ ਆ ਵੀ 5 ਸਾਲ ਹੁੰਦੇ ਜੀ, ਤੇ ਇਸ ਤੋਂ ਪਹਿਲਾਂ 2 ਸਾਲਾਂ ਤੋਂ ਉੱਪਰ ਹੋ ਗਏ ਆ।
ਹਾਂਜੀ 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 ਹਾਂਜੀ।
ਕੋਈ
ਮੇਰੀ ਗੱਲ ਸੁਣੋ,
2.5 ਸਾਲਾਂ ਦੀ ਲੇਟ ਹੋਣ
ਮਜ਼ਦੂਰਾਂ ਬਾਰੇ ਕਦੇ ਬੋਲਿਆ?
ਤੁਸੀਂ ਹੁਣ ਪਹਿਲਾਂ ਕੋਈ ਨਹੀਂ, ਮੈਂ ਤੁਹਾਡੇ
ਵਾਲੀ ਹੋ।
ਮਜ਼ਦੂਰਾਂ ਦੇ ਹੱਕ 'ਚ ਸਵਾਲ।
ਨਾਲ ਖੜਾ ਨਾ, ਮੈਂ ਜੇ ਮੈਂ ਨਾ ਕਰਾਈ ਤੁਸੀਂ ਮੈਨੂੰ ਫੜ ਲਿਓ ਜਾ ਕੇ, ਮੈਂ ਕਰਾਉਂਗਾ।
ਉਹ ਤਾਂ ਠੀਕ ਆ ਜੀ, ਜਦੋਂ ਹੁਣ ਤੁਸੀਂ ਜਦੋਂ ਕਰਾਉਂਗੇ ਵੇਖੀ, ਤੁਸੀਂ ਤਾਂ ਹੁਣ ਇਲੈਕਸ਼ਨ ਦੇ ਵਿੱਚ ਤੁਰੇ ਫਿਰਦੇ ਆ, ਪਰ ਸਾਡੀ ਤਾਂ ਅੱਜ ਲੋੜ।
ਕੋਈ ਨਹੀਂ, ਤੁਸੀਂ ਤਾਂ ਕਰ ਸਕਦੇ ਹੋ ਨਾ, ਮੈਂ ਕਿਸੇ ਨਾ ਕਿਸੇ ਦਿਨ ਮੈਂ ਉਹਨਾਂ ਨੂੰ ਅੱਜ ਗੱਲ ਕਰ ਲੈਣਾ।
ਅੱਛਾ ਚਲੋ, ਦੂਜੀ ਗੱਲ, ਔਰਤਾਂ ਦੇ ਉਹਨਾਂ ਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ, ਠੀਕ ਆ, ਉਹ ਦੱਸੋ ਪਾਇਆ ਕਿਸੇ ਦੇ ਹਜ਼ਾਰ?
ਹਾਂਜੀ ਹਾਂਜੀ। ਦੇਖੋ ਜੀ, ਉਹ ਵੀ ਹੋ ਜਾਊਗਾ, ਉਹ ਤਾਂ 1000 ਹੋ ਜਾਊਗਾ, ਹਜੇ ਤਾਂ 2 ਸਾਲ ਹੀ ਹੋਏ ਨਾ, 5 ਸਾਲਾਂ ਦੇ ਬਾਅਦ ਹੁੰਦੇ ਨਾ।
ਇਹਦਾ ਚੱਲ ਮੀਟਿੰਗ ਕਰਨ ਤਾਂ ਦੂਰ ਦੀ ਗੱਲ ਆ ਵੀ, ਤੇ ਫਿਰ 2 ਸਾਲਾਂ ਦੇ ਵਿੱਚ ਕਿੱਥੇ ਤਰੱਕੀ
ਪਹਿਲਾਂ
ਬਿਜਲੀ ਮੁਫਤ ਕਿਹਾ
ਦਿੱਤੀ
ਬਿਜਲੀ ਮੁਫਤ ਕਰੇ ਨਾ, ਉਹ
ਸੀ ਨਾ, ਮਿਲ ਗਈ।
ਵੀਰ ਜੀ, ਅਸੀਂ
6000 ਬੱਚੇ ਹੀ ਹੈ,
ਬਿਜਲੀ ਮੁਫਤ ਕਿਹਾ ਸੀ, ਮਿਲ
ਬਿਜਲੀ
ਚਾਹੁੰਦੇ ਆ ਵੀ
ਗਈ।
ਸਾਡੇ ਬਿੱਲ ਉਠਾਵਾਂਗੇ ਤੁਹਾਨੂੰ ਜੀ,
ਸਾਡਾ,
ਵਿਖਾ ਦਿਓ ਜੀ।
ਵਿਖਾ ਦਿਓ।
ਮੇਰੀ
ਜੇ ਬਿੱਲ ਆ ਗਏ ਉਹ ਜਾ ਕੇ ਤੁਸੀਂ ਮਿਲੋ, ਉਹ
ਬਿਜਲੀ ਮੁਫਤ ਗਰੀਬਾਂ ਦੇ
ਗੱਲ ਸੁਣੋ ਵੀਰ,
ਹੋਣਗੇ ਮਾਫ।
ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ
ਮਜ਼ਦੂਰਾਂ ਦੇ ਬਿੱਲ ਵੱਡੇ ਵੱਡੇ ਆ।
ਪਹਿਲਾਂ ਜਿੰਨਾਂ ਨੇ ਮਿਲਣਾ ਸਾਨੂੰ ਮਿਲਣਾ।
ਜਿਹੜੀਆਂ
ਨਹੀਂ ਦੇਖੋ, ਤੁਹਾਡਾ ਬੱਚਾ ਪੜਿਆ ਹੋਊਗਾ ਉਹ ਪੱਕਾ ਮਿਲੂਗਾ।
ਮੇਰੀ ਗੱਲ ਸੁਣੋ, ਅਸੀਂ ਆਪ ਪੜ੍ਹੇ ਆ, ਅਸੀਂ ਚਾਹੁੰਦੇ ਆ ਮਨਰੇਗਾ ਦੇ ਕੰਮ ਵਿੱਚ ਵਾਧਾ ਹੋਵੇ, ਉਹ ਨਹੀਂ
ਨਹੀਂ ਆ ਨਹੀਂ ਬੋਲੇ, ਉਹ ਮੇਰੀ ਗੱਲ ਸੁਣੋ, ਹੋਊਗਾ ਜਿਹੜੇ ਜਿਹੜੇ ਬੱਚੇ ਸਭ ਤੋਂ ਵੱਧ ਪੜ੍ਹਦੇ ਨੇ ਉਹਨਾਂ ਦਾ ਆਉਂਦਾ।
ਤੁਸੀਂ ਵੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ, ਇੱਕ ਮਿੰਟ, ਇੱਕ ਮਿੰਟ, ਤੁਸੀਂ ਦੱਸੋ
ਕੋਈ ਨੀ, ਆਪਾਂ ਕਰਾਵਾਂਗੇ ਜੀ, ਤੁਹਾਡੀ ਮੀਟਿੰਗ ਕਰਾਵਾਂਗੇ
ਚਾਹੇ ਸੜਕ ਹੀ ਵੇਖ ਲਓ ਕੀ ਹਾਲ
ਸਾਡੇ ਕਿਸਾਨਾਂ ਮਜ਼ਦੂਰਾਂ
ਤੁਹਾਡੀ।
ਆ, ਵੇਖ ਲਓ।
ਕਿਸਾਨਾਂ, ਇੱਕ ਮਿੰਟ, ਤੁਸੀਂ ਸੁਝਾਵਾਂਗੇ ਤੁਹਾਡੀ ਸਰਕਾਰ ਨੇ ਵੀ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਨੀਤੀ ਬਣਾਵਾਂਗੇ, ਖੇਤੀ ਨੀਤੀ,
ਮਾਤਾ ਜੀ, ਹੁਣ 5 ਸਾਲਾਂ ਚ ਸਾਰਾ ਕੰਮ ਕਰਾਂਗੇ।
ਜੀ ਜੀ,
ਕੋਈ ਨਹੀਂ,
ਦੱਸੋ ਦਾ ਕੀ ਕੀਤਾ?
ਤੁਹਾਡੀ ਮੀਟਿੰਗ ਕਰਾ ਦੇਣਾ, ਤੁਸੀਂ ਜੋ ਮਰਜ਼ੀ
ਸੜਕ ਵੇਖ ਲਓ ਵੀਰੇ,
ਤੁਸੀਂ ਆਪ ਦਾ ਨਾ ਦੇਖੋ,
ਕਰੋ।
ਜਿਹੜਾ
ਜਿਹੜਾ ਸਟੇਟ ਦਾ ਪ੍ਰਧਾਨ ਆ ਤੁਹਾਨੂੰ।
ਸਰ ਜੀ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ, ਕਿਉਂਕਿ ਲਗਾਤਾਰ ਦਲ ਬਦਲੀਆਂ ਦਾ ਦੌਰ ਜਿਹੜਾ ਜਾਰੀ ਹੈ, ਕਿਵੇਂ ਦੇਖਦੇ ਹੋ, ਕਿਉਂਕਿ ਹਰ ਰੋਜ਼ ਜਿਹੜੇ ਦਲ ਬਦਲ ਕੇ ਜਿਹੜੇ ਜਾ ਰਹੇ ਆ ਦੂਜੀਆਂ ਪਾਰਟੀਆਂ ਦੇ ਵਿੱਚ?
ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਦੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ, ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ।
ਫਰੀਦਕੋਟ ਦੇ ਲਈ ਪਹਿਲੇ ਕੀ ਕੰਮ ਹੋਣਗੇ, ਕਿਉਂਕਿ ਲਗਾਤਾਰ ਫਰੀਦਕੋਟ ਪਿਛੜਾ ਹੋਇਆ ਕਾਫੀ ਜਿਹੜਾ ਦੇਖਿਆ ਜਾਂਦਾ
ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲਿਆਵਾਂਗੇ, ਸਕਿੱਲ ਸੈਂਟਰ ਲਿਆਵਾਂਗੇ, ਬੱਚਿਆਂ ਦੇ ਹੱਥੀਂ ਹੁਨਰ ਜਿਹੜਾ ਆਪਾਂ ਕਰਦੇ ਨੇ। ਹਾਂਜੀ ਹਾਂਜੀ, ਖੁਸ਼ ਹੋ ਰਹੀ ਹੈ ਪਹਿਲਾਂ।
ਹੈ।
ਹਾਂਜੀ ਹਾਂਜੀ।
ਲਗਾਤਾਰ ਕਿਸਾਨ ਹੈ ਜਿਹੜੇ, ਕਿਸਾਨਾਂ ਦੀਆਂ ਮੰਗਾਂ ਨੇ, ਕਿਉਂਕਿ ਲਗਾਤਾਰ ਬੀਜੇਪੀ ਦਾ ਵੀ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਤੇ ਉਮੀਦਵਾਰਾਂ ਨੂੰ ਵੀ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਵੇਂ ਦੇਖਦੇ ਹੋ?
ਨਹੀਂ, ਕੋਈ ਦਿੱਕਤ ਦਾ ਸਾਹਮਣਾ ਨਹੀਂ ਸਾਡੇ ਨਾਲ ਕੋਈ ਚੜ
ਕਿਉਂਕਿ ਅੱਜ ਮਜ਼ਦੂਰ ਹੈ ਜਿਹੜੇ, ਮਜ਼ਦੂਰ ਵੀ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਆ ਸਾਡੀਆਂ ਮੰਗਾਂ ਸੀ ਜਿਹੜੀਆਂ ਸਰਕਾਰ ਲਗਾਤਾਰ 2 ਸਾਲ ਹੋ ਗਿਆ ਸਾਡੀ ਸੱਤਾ ਦੇ ਵਿੱਚ ਆਈ ਤੋਂ ਬਾਅਦ ਵੀ
ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਹੈ ਸਿਸਟਮ, ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ ਤੇ ਹੌਲੀ ਹੌਲੀ ਹੋਊਗਾ, ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ।